ਹਾਂ, ਭੱਟੀਆਂ ਪੁਰੀਏ ਵਸਦੀ ਰੋ, ਖਾਂਦੀ ਪੀਂਦੀ ਹੱਸਦੀ ਰੋ, ਦੁਨੀਆ ਦੇ ਵਿੱਚ ਨੱਚਦੀ ਰੋ, ਭੱਟੀਆਂ ਪੁਰੀਏ ਵਸਦੀ ਰੋ।
ਤਾੜੀਆਂ ਜੀ, ਤਾੜੀਆਂ, ਤਾੜੀਆਂ ਮਾਰ ਦੋ।
What are you doing? How do you?
Judge ਲੱਗੇ, judge ਸਾਡੇ judge ਜੀ, ਕੀ ਹਾਲ ਚਾਲ ਨੇ?
ਠੀਕ ਠਾਕ ਆ ਜੀ।
ਆ ਮੁੱਛਾਂ ਨੂੰ ਵੀ ਵੱਟ ਦੇ ਕੇ ਰੱਖ।
ਤੁਣ ਤੁਣਕ ਤੁਣਕ ਤੁਣ ਤੁਣਨੀ, ਇੱਕ ਤਾਰਾ ਵੱਜਦਾ ਸੁਣਨੀ, ਕਿਉਂ ਡਰਦੀ ਦੁਨੀਆ ਤੋਂ ਨੀ ਸਾਨੂੰ ਕਿਸ ਪੜੂਏ ਦੀ ਚੋਰੀ, ਚੱਲ ਵਿਆਹ ਕਰਵਾ ਲਾ ਨੀ।
ਪਏ ਹੋ ਇੱਥੇ ਠੰਡੀ ਠੰਡੀ ਹਵਾ ਦੇ ਵਿੱਚ, ਘਰਾਂ ਦਿਲ ਨਹੀਂ ਲੱਗਦਾ ਹੈ?
ਹਾਂ,
ਨਹੀਂ ਲੱਗਦਾ?
ਘਰੇ ਵੀ ਵਗ ਜਾਂਦੇ
ਕਿ ਬੇਬੇ ਕੱਢ ਦਿੰਦੀ ਆ ਵੀ ਜਾ ਜਾ ਭੱਜ ਜਾ।
ਆ, ਉੱਥੇ ਆਰਾਮ ਕਰੋ।
ਹਾਂ।
ਹੋਰ।
ਲੜਦੀ ਤਾਂ ਨਹੀਂ ਹੈ ਬੇਬੇ?
ਉਹ ਲੜਦੀ ਐ ਤਾਂ ਹੀ ਤਾਂ ਘਰੋਂ ਕੱਢਦੀ ਐ।
ਛੱਡ ਦੇ ਫਿਰ।
ਉਹ ਛੱਡਤੀ।
ਹਾਂ।
ਹੋਰ ਕੀ, ਆਪਾਂ ਨੇ ਹੁਣ ਫੜ ਰੱਖੀ ਐ। ਰਾਤ ਨੂੰ ਨਹੀਂ, ਰਾਤ ਨੂੰ ਨਹੀਂ ਲੜਦੀ।
ਅੱਛਾ।
ਹਾਂ, ਰਾਤ ਨੂੰ।
ਦਿਨੇ ਦਿਨੇ ਲੜਦੀ ਰਹਾ।
ਹਾਂ।
ਕੀ ਕਹੇ ਕਰਾ?
ਬਸ ਕਹਿਣਾ ਕੀ ਹੈ, ਕਹਿੰਦੀ ਹੁਣ ਦਫੇ ਹੋ ਜਾ, ਰੋਟੀ ਖਾ ਲਈ ਤੈਂ।
ਖਤਮ, bye bye, tata, good bye, ਗਿਆ।
ਬਣਾ ਲਈ।
ਪਿਆਰ ਨਹੀਂ ਕਰਦਾ ਹੈ ਫਿਰ ਬੇਬੇ ਵਾਲਾ?
ਉਹ ਘੱਟ ਕਰਦੀ ਹੈ।
ਤਾਂ ਤੋਂ ਕਰਾਂ।
ਉਹ ਪਹਿਲਾਂ ਪਹਿਲਾਂ ਮੈਂ ਹੁਣ ਕੀ ਕਰੂੰਗਾ ਫਿਰ ਜਦ ਉਹ ਨਹੀਂ ਕਰਦੀ।
ਹਾਂ।
ਹੋਰ।
ਪਹਿਲਾਂ ਤੋਂ ਕਰੇ ਕਰਾਂ ਤੇ।
ਉਹ ਪਹਿਲਾਂ ਤਾਂ ਫਿਰ ਤਾਂ ਹੀ ਤਾਂ ਜਵਾਕ ਜੰਮੇ ਨੇ।
ਤੁਸੀਂ ਮੈਨੂੰ ਲੱਗਦਾ ਸ਼ਰਾਰਤੀ ਜ਼ਿਆਦਾ ਸੀਗੇ, ਸ਼ਰਾਰਤੀ ਜ਼ਿਆਦਾ ਸੀ।
ਸ਼ਰਾਰਤੀ ਤਾਂ ਮੈਂ ਅੱਜ ਵੀ ਹਾਂ।
ਗੱਲ ਦੱਸੋ, ਮੈਂ ਤੁਹਾਡੇ ਸਾਰਿਆਂ ਤੋਂ ਪੁੱਛਦਾ, ਵਿਆਹ ਕਰਾ ਕੇ ਬੰਦੇ ਨੂੰ ਫਾਇਦਾ ਕਿ ਨਹੀਂ ਫਾਇਦਾ? ਅੰਕਲ ਜੀ, ਤੁਸੀਂ ਤੁਹਾਡੇ ਤੱਕ ਕੋਲੇ ਆ ਨਾ, ਕੋਈ ਛੜੇ ਬੰਦੇ ਦੇ ਉੱਤੇ ਕੋਈ ਬੋਲੀ ਪਾ ਦਿਓ, ਅਸੀਂ ਰੀਲ ਪਾ ਦੇ।
जोर जोर से बोल के लोगों को स्कीमें बता दे।
ਨਵੀਂ ਪੰਚਾਇਤ ਬਣੀ ਆ, ਕੀ ਕਹੋਗੇ, ਕਿਵੇਂ ਦੀ ਲੱਗੀ?
ਬਸ ਠੀਕ ਹੈ ਜੀ, ਵਧੀਆ ਕੰਮ ਕਰ ਰਹੇ।
ਵਧੀਆ ਕੰਮ ਕਰਦੇ? ਦੱਸ ਦਿਓ ਕੋਈ ਗੱਲਬਾਤ, ਆਪਾਂ ਕਹਿ ਦਿੰਨੇ ਆ।
ਨਾ ਜੀ, ਕੋਈ ਗੱਲਬਾਤ
ਕੋਈ ਚੱਕਰ ਵਾਲੀ ਗੱਲ ਨਹੀਂ ਹੈ।
अबे जल्दी बोल, कल सुबह पनवेल निकलना है।
ਥੋੜੇ ਨਰੇਗਾ ਨਹੀਂ ਚੱਲ ਰਹੀ ਥੋੜੀ।
ਨਰੇਗਾ ਚਲਾਓ ਬਈ ਇਹਨਾਂ ਦਾ।
ਆਪ ਕਹਾਂ ਥੇ ਗਿਆਨੀ ਬਾਬਾ?
ਸਤਿ ਸ਼੍ਰੀ ਅਕਾਲ ਜੀ, pindo pind ਸ਼ੋਅ ਦੇਖ ਰਹੇ ਹੋ ਤੁਸੀਂ ਤੇ ਮੈਂ Ajay Billa ਲੈ ਕੇ ਹਾਜ਼ਰ ਹਾਂ ਤੁਹਾਡਾ ਫੇਵਰਿਟ ਸ਼ੋਅ ਫਿਰ ਤੋਂ ਇੱਕ ਵਾਰ pindo pind. ਅੱਜ ਅਸੀਂ ਪਹੁੰਚੇ ਜੀ ਭੱਟੀਆਂ ਪਿੰਡ ਦੇ ਵਿੱਚ। ਪਿੰਡ ਦੇ ਬਜ਼ੁਰਗ ਮੇਰੇ ਨਾਲ ਖੜੇ ਨੇ, ਬੈਠੇ ਨੇ ਸੌਰੀ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਸ਼ ਖੇਡਦੇ ਵੀ ਮੈਂ ਕਿ ਇਹਨਾਂ ਨੂੰ ਤੰਗ ਕੀਤਾ। ਸਭ ਤੋਂ ਪਹਿਲਾਂ ਸਵਾਗਤ ਹੈ, ਕਿਵੇਂ ਹੋ ਜੀ ਸਾਰੇ, ਠੀਕ ਠਾਕ ਹੋ?
ਠੀਕ ਠਾਕ ਆ ਜੀ।
ਮੇਰੀ ਪਿਆਰ ਭਰੀ ਸਭ ਖਿਡਾਰੀਆਂ ਨੂੰ, ਚੌਂਕ ਬੈਠਿਆਂ ਨੂੰ, ਪਿੰਡ ਭੱਟੀਆਂ ਨੂੰ, ਆਲੇ ਦੁਆਲੇ ਗੁਆਂਢ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿਵੇਂ ਹੋਈ ਪਹਿਲਾਂ ਤੇ ਠੀਕ ਹੋ?
ਹਾਂ ਠੀਕ।
ਅੱਛਾ, ਖਿਡਾਰੀ ਇਕੱਠੇ ਹੋਏ ਹੋਏ ਨੇ, ਖੇਡ ਚੱਲ ਰਹੀ ਹੈ ਪੂਰੀ ਫਿਰ?
ਹਾਂ ਜੀ, ਰੱਖਣਾ ਜਮਾ ਚੈਂਪੀਅਨਸ਼ਿਪ।
ਕੀ ਖੇਡੀ ਜਾਂਦੇ ਹੋ?
ਹਮੇ ਖੇਲਾ ਹੈਗਾ ਬਾਰਾਂ ਤੇਰਾਂ ਨੂੰ ਕੇ ਕਹਾ ਹੈਗਾ ਮੇਰਾ ਸੀਪ।
ਸੀਪ। ਸੀਪ।
ਹੂੰ।
ਨਾਮ ਕੀ ਹੈ ਤੁਹਾਡਾ?
ਲਾਲ ਸਿੰਘ।
ਅੱਛਾ, ਸਭ ਤੋਂ ਪਹਿਲਾਂ ਤੇ ਗਾਣੇ ਤੋਂ ਹੀ ਸ਼ੁਰੂਆਤ ਕਰਦੇ ਆ, ਇੱਕ ਗਾਣਾ ਸੁਣਾ ਦਿਓ ਪਹਿਲਾਂ।
ਹਾਂ। ਅੱਛਾ। ਮੈਂ ਧੰਨਵਾਦ ਹਾਂ, ਧੰਨਵਾਦ ਇਸ ਧਰਤੀ ਨੂੰ ਜਿਹੜੀ ਪਰ ਜਨਮ ਲਿਆ। ਮੈਂ ਇਸ ਕੀ ਬਹੁਤ ਧੰਨਵਾਦ ਕਰਾਂ। ਮੈਂ ਇਸ ਕਾ ਗੀਤ ਲਾਉਣ ਲੱਗਿਆ।
ਹੂੰ।
ਹਾਂ, ਬੜਾ ਫਰਕ ਰੱਖਿਆ ਇਹਨੂੰ।
ਹਾਂ, ਇਹ ਲਓ।
ਹਾਂ, ਭੱਟੀਆਂ ਪੁਰੀਏ ਵਸਦੀ ਰਹੋ, ਖਾਂਦੀ ਪੀਂਦੀ ਹੱਸਦੀ ਰਹੋ, ਦੁਨੀਆ ਦੇ ਵਿੱਚ ਨੱਚਦੀ ਰਹੋ, ਭੱਟੀਆਂ ਪੁਰੀਏ ਵਸਦੀ ਰਹੋ। ਭੱਟੀਆਂ ਸਾਡਾ ਉੱਚਾ ਚਮਕੇ ਪੈਂਦੇ ਨੇ ਲਸ਼ਕਾਰੇ, ਆਉਂਦੇ ਜਾਂਦੇ ਵਿੱਚ ਚੌਂਕ ਦੇ ਰਾਹੀ ਦੇਖਦੇ ਸਾਰੇ। ਹੋਏ ਕਹਿੰਦਾ ਸੂਰਜ ਵਾਂਗੂ ਚੰਨਣਾ ਤੇਰਾ, ਅਗਨੀ ਵਾਂਗੂ ਮੱਚਦੀ ਰਹੋ, ਭੱਟੀਆਂ ਪੁਰੀਏ ਵਸਦੀ ਰਹੋ, ਨੱਚਦੀ ਪੀਂਦੀ ਹੱਸਦੀ ਰਹੋ, ਭੱਟੀਆਂ ਪੁਰੀਏ ਨੱਚਦੀ ਰਹੋ। ਹੋਏ ਭੱਟੀਆਂ ਦੇ ਵਿੱਚ ਪੱਕੀਆਂ ਗਲੀਆਂ, ਮੁੰਡੇ ਕੁੜੀਆਂ ਖਾਂਦੇ ਦੇ ਦੁੱਧ ਦੀਆਂ ਪਲੀਆਂ। ਹੋਏ ਅੱਖਾਂ ਦੇ ਵਿੱਚ ਪਾਉਂਦੇ ਸੁਰਮਾ, ਲਾਈਟਾਂ ਵਾਂਗੂ ਮੱਚਦੀ ਰਹੋ, ਭੱਟੀਆਂ ਪੁਰੀਏ ਹੱਸਦੀ ਰਹੋ, ਖਾਂਦੀ ਪੀਂਦੀ ਨੱਚਦੀ ਰਹੋ, ਭੱਟੀਆਂ ਪੁਰੀਏ ਨੱਚਦੀ ਰਹੋ। ਤੇਰੀ ਦੇਣ ਨਾ ਦਈ ਹੈ ਜਾਵੇ, ਤੇਰੀ ਦੇਣ ਨਾ ਦਈ ਹੈ ਜਾਵੇ, ਲੇਖ ਤਰ੍ਹਾਂ ਦੇ ਤੂੰ ਭੋਜਨ ਲਿਆਵੇਂ, ਖਾਂਦੇ ਪੀਂਦੇ ਮੌਜਾਂ ਕਰਦੇ, ਐਵੇਂ ਜਿਵੇਂ ਬਸਦੀ ਰਹੋ, ਭੱਟੀਆਂ ਪੁਰੀਏ ਹੱਸਦੀ ਰਹੋ, ਖਾਂਦੀ ਪੀਂਦੀ ਨੱਚਦੀ ਰਹੋ, ਭੱਟੀਆਂ ਪੁਰੀਏ ਨੱਚਦੀ ਰਹੋ, ਦੁਨੀਆ ਦੇ ਵਿੱਚ ਨੱਚਦੀ ਰਹੋ, ਭੱਟੀਆਂ ਪੁਰੀਏ ਬਸਦੀ ਰਹੋ।
ਕਿਆ ਬਾਤ ਹੈ, ਤਾੜੀਆਂ ਜੀ, ਤਾੜੀਆਂ, ਤਾੜੀਆਂ ਮਾਰ ਦਿਓ।
ਮਾੜੇ ਦਮ ਮੈਨੂੰ ਉਹਦੇ ਦਮ ਚੜ ਗਿਆ ਮਾੜਾ ਜਿਹਾ।
ਅੱਛਾ ਜੀ, ਇਹ ਬਾਈ, ਇਹ ਅੰਕਲ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਅੱਗੇ ਆ ਜਾਓ ਥੋੜਾ ਜਿਹਾ।
ਕੋਈ ਨਹੀਂ, ਮੇਰੇ ਕੋਲ ਕੋਈ ਤਾਂ ਇਹਦਾ ਉਹ ਨਹੀਂ, ਉਹ ਇਹਨਾਂ ਦੇ ਪਿੱਛੇ ਤੁਹਾਨੂੰ। ਹਾਂ, ਨਹੀਂ ਨਹੀਂ, ਇਹਨਾਂ ਦਾ
ਨਹੀਂ, ਤੁਸੀਂ ਦੱਸੋ। ਹਾਂ
ਉਹ ਮੈਂ ਮੈਂ ਤਾਂ ਮੁੰਡਾ ਗੁੰਡਾ ਤਾਂ ਤੇ ਬਜ਼ੁਰਗਾਂ ਦੇ ਗੱਲ ਕਰਨ ਆਇਆ ਜੀ,
ਉਹ ਨਹੀਂ ਨਹੀਂ, ਤਾਂ ਤਾਂ ਠੀਕ ਆ, ਠੀਕ ਆ, ਠੀਕ ਆ, ਠੀਕ ਨਹੀਂ ਨਹੀਂ ਨਹੀਂ,
ਹੈਂ।
ਬਜ਼ੁਰਗਾਂ ਨਾਲ ਗੱਲ ਕਰਨ ਆਇਆ, ਮੈਂ ਕੀ ਗੱਲ ਕਰਨੀ ਆ?
ਮੈਨੂੰ ਨਹੀਂ, ਮੈਨੂੰ ਗੱਲ ਨਹੀਂ ਆਉਂਦੀ ਜੀ ਕੋਈ।
ਅੱਛਾ, ਹਾਂਜੀ, ਇਹ ਤੁਹਾਡਾ ਨਾਮ ਦੱਸੋ ਜੀ।
ਉਹ
ਨਾਮ ਤਾਂ ਦੱਸ ਦਿਓ।
ਮਹਿੰਦਰ ਸਿੰਘ ਹੈ।
ਕੀ ਇਹ ਕਿੰਨੇ ਕੁ ਸਾਲ ਉਮਰ ਹੋ ਗਈ?
ਸੱਤਰ ਸਾਲ।
ਕੀ ਕਰਦੇ ਕੀ ਹੁੰਦੇ ਸੀਗੇ
ਪਹਿਲਾਂ ਨਾ ਕੰਮ ਕਰਦੇ ਹੁੰਦੇ ਸੀ, ਖਰਾਦ ਦਾ ਕੰਮ ਕਰਿਆ ਕਰਾਂ ਦਾ।
ਵਿਹਲੇ? ਅੱਛਾ ਅੱਛਾ, ਪੜ੍ਹੇ ਕਿੰਨਾ ਕੋਈ ਤੁਸੀਂ?
ਹੁਣ ਵਿਹਲਾ। ਛੇ ਜਮਾਤਾਂ।
ਛੇ ਜਮਾਤਾਂ।
ਹਾਂ,
ਪਹਿਲਾਂ ਤੁਹਾਨੂੰ ਕਹੇ ਕਰਾਂ ਤੇ ਵੀ ਜਿਹੜੀਆਂ ਛੇ ਜਮਾਤਾਂ ਪੜ੍ਹੀਆਂ ਕਹੋ ਬੀਏ ਗਈਆਂ ਬਰਾਬਰ ਹੋਵਾਂ ਦੀਆਂ, ਸੱਚੀ ਗੱਲ ਆਇਓ?
ਸੱਚੀ ਗੱਲ ਹੈ।
ਅੰਗਰੇਜ਼ੀ ਬੋਲਣਾ ਜੀ ਫਿਰ, ਬੋਲ ਕੇ ਦਿਖਾ ਦਿਓ ਫਿਰ ਕੁਛ।
ਹਾਂ। What are you doing? How do you?
We are
ਆਏ ਹਾਏ।
ਜੰਡੇ ਕੁ ਪੁੱਤ ਬਹਿ ਬਹਿ ਗਈ ਬਸ।
ਅੱਛਾ ਜੀ, ਪਰ ਐ- ਮੈਨੂੰ ਐਦਾਂ ਦੱਸੋ, ਪਿੰਡ ਦੇ ਵਿੱਚ ਜਦੋਂ ਛੋਟੇ ਹੁੰਦੇ ਸੀਗੇ ਕੀ ਸ਼ਰਾਰਤਾਂ ਕਰਦੇ ਹੁੰਦੇ ਸੀਗੇ?
ਹਮੇ ਖੇਡਿਆ ਕਰੇ ਦੇ ਜੀ, ਫੁੱਟਬਾਲ, ਕਬੱਡੀ, ਵਾਲੀਬਾਲ, ਭੱਜਣਾ ਵੀ।
ਫੇਰ ਵੀ ਕੀ? ਹਾਂ ਹਾਂ, ਜੋ ਅੱਜ ਕੱਲ੍ਹ ਕੇ ਜਵਾਕ ਆ ਜਿਹੜੇ ਨਏ ਤੋਂ ਹੀ ਮੋਬਾਈਲਾਂ 'ਮਾ ਵੜ ਗਏ।
ਸ਼ੌਕ ਹੀ ਨਹੀਂ ਇਹਨਾਂ ਲੋਕਾਂ ਨੂੰ, ਸ਼ੌਕ ਹੀ ਨਹੀਂ ਆਇਆ ਬੱਚਿਆਂ ਨੂੰ, ਇੱਧਰ ਹੈ ਹੀ ਨਹੀਂ ਇਹ।
ਹੂੰ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਸਾਡੇ ਜ਼ਿਲ੍ਹੇ ਜਲੰਧਰ 'ਚ ਬਹੁਤ ਸ਼ੌਕ ਥਾ ਛੋਟੇ ਛੋਟੇ ਹੁੰਦਿਆਂ ਨੂੰ।
ਅੱਛਾ, ਫਿਰ ਆਪਣੇ ਜਵਾਕ ਕੀ ਕਰੇਗਾ?
ਹੈ ਜੀ।
ਜਵਾਕ ਕੀ ਕਰਾਂ ਆਪਣੇ?
ਜਵਾਕ ਮੇਰਾ ਬੱਚਾ ਦਾ ਬਜ਼ੁਰਗ ਪੂਰਾ ਹੋ ਗਿਆ।
ਅੱਛਾ,
ਪੋਤਾ ਪੋਤੀ ਮੇਰੇ ਕੰਮ ਕਰਦੇ ਘਰ ਦਾ ਆਪਦਾ।
ਵਧੀਆ।
ਹਾਂ, ਬਿਜਲੀ ਬੋਰਡ 'ਚ ਲੱਗਿਆ।
ਪਿੰਡ ਦੇ ਬਾਰੇ ਥੋੜਾ ਜਿਹਾ ਦੱਸੋ।
ਪਿੰਡ ਸਾਡਾ ਬਹੁਤ ਵਧੀਆ, ਬਹੁਤ ਵਧੀਆ, ਬੱਲੇ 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 ਆ।
ਘੈਂਟ ਆ ਪਿੰਡ? ਸਲੂਕ ਕਿਹੋ ਜਿਹਾ ਪਿੰਡ ਦਾ? ਵਧੀਆ। ਆਹ ਪਿੰਡ ਦੇ ਵਿੱਚ ਤੁਸੀਂ ਕਿੱਥੇ ਚੱਲੇ ਜੇ? ਰੁਕ ਜਾਓ।
ਬਸ
ਕਿਵੇਂ ਹੋ?
ਇਹ ਸਾਡੇ ਪਿੰਡ ਦਾ ਬੰਦਾ
ਠੀਕ ਆ।
ਇਹ
judge,
ਹਾਂਜੀ ਹਾਂ,
judge judge ਲੱਗਿਆ judge ਸਰ।
ਆ judge
judge ਜੀ, ਕੀ ਹਾਲ ਚਾਲ ਨੇ?
ਠੀਕ ਠਾਕ ਆ ਜੀ।
ਗਾਣਾ ਸੁਣਾ ਦਿਓ ਕੋਈ।
ਮਨ ਡੋਲੇ ਤੇਰਾ ਮਨ ਡੋਲੇ।
ਗਾਣਾ ਗਾਣਾ ਕੋਈ ਹੈਂ ਮੇਰਾ ਤਾਂ ਫਸਾ ਲਿਆ ਮੈਨੂੰ,
ਸੁਣਾ ਦਿਓ ਗਾਣਾ, ਸੁਣਾ ਦਿਓ। ਯਾਰ ਦੇਖੋ, ਇਹ ਗੱਲ ਗਲਤ ਆਈ। ਕਿਉਂ ਜੀ, ਗਾਣਾ ਸੁਣੋਗੇ ਨਾ? ਗਾਣਾ ਸੁਣੋਗੇ ਜੀ ਹੁਣ?
ਹੀਰ ਰਾਂਝਾ ਹੀ ਸੁਣਾ ਦੇ,
ਕੋਈ ਸੁਣਾ ਦੀਏ।
ਸੁਣਾਓ।
ਮੂੰਹ ਜੋ ਆਉਂਦਾ ਨਹੀਂ
ਆ ਮੁੱਛਾਂ ਨੂੰ ਵੀ ਵੱਟ ਦੇ ਕੇ ਹੀ ਰੱਖਦੇ ਨੇ ਇਹ। ਹਾਂ, ਇੱਕ ਵਾਰ ਦਿਓ, ਮੁੱਛਾਂ ਨੂੰ ਵੱਟ ਦੇ ਦਿਓ। ਹੁਣ ਤੇ ਬਣਦਾ ਹੈ ਗਾਣਾ ਇਹਦਾ।
ਲੈ ਯਾਰ, ਗਾਣਾ ਕੋਈ ਦਿਮਾਗ 'ਚ ਨਹੀਂ ਆ ਰਿਹਾ।
ਹੀਰ ਰਾਂਝਾ ਸੁਣਾ ਦਿਓ। ਆ ਦੇਖੋ, ਕਿਹਾ ਇਹਨਾਂ ਨੇ।
ਉੱਲ ਪੁੱਲ ਜਿਹਾ ਕੋਈ ਦਿਮਾਗ 'ਚ ਨਹੀਂ ਆ ਰਿਹਾ, ਕੋਈ ਚੋਏਗਾ।
ਲੈ ਮੈਂ ਸੁਣਾਵਾਂ ਮੈਂ।
ਹੂੰ,
ਅੱਛਾ, ਆ ਜਾਓ, ਆ ਜਾਓ।
ਕਹੇ ਰਾਤ ਮੈਨੂੰ ਜਮਾ ਨੀਂਦ ਨਹੀਂ ਹੈ ਆਈ,
ਇੱਕ ਮਿੰਟ ਜੀ, ਇੱਧਰ ਗਾਣਾ।
ਉਹਦਾ ਮੇਰੇ ਪਾਸ ਛੱਡ ਲਿਆ।
ਰੁਕ ਜਾਓ ਜੀ।
ਨੰਗੀ ਹੋ ਗਈ ਸਿੰਦਰ ਉੱਤੋਂ ਉੱਡੀ ਗਈ ਰਜਾਈ, ਤੋ ਕੁਸਗਾ judge ਨੇ ਹੈ ਤੋਪ ਪੱਦ ਦੀ ਚਲਾਈ, ਨੰਗੀ ਹੋ ਗਈ ਸਿੰਦਰ ਉੱਤੋਂ ਉੱਡ ਗਈ ਰਜਾਈ।
ਹੁਣ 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 ਬਣ ਗਈ ਗੱਲ, ਹੁਣ ਸੁਣਾਓ ਗਾਣਾ, ਹੁਣ ਸੁਣਾਉਣਾ ਪੈਣਾ।
ਕੋਈ ਆ ਦਿਮਾਗ 'ਚ ਨਹੀਂ ਯਾਰ।
ਅੱਛਾ ਜੀ,
ਹੈ ਨਹੀਂ, ਕਦੇ ਗਾਇਆ ਨਹੀਂ ਕਦੇ।
ਤੁਣ ਤੁਣਕ ਤੁਣਕ ਤੁਣ ਤੁਣਨੀ, ਇੱਕ ਤਾਰਾ ਵੱਜਦਾ ਸੁਣਨੀ, ਕਿਉਂ ਡਰਦੀ ਦੁਨੀਆ ਤੋਂ ਨੀ ਸਾਨੂੰ ਕਿਸ ਪੜੂਏ ਦੀ ਚੋਰੀ, ਚੱਲ ਵਿਆਹ ਕਰਵਾ ਲਾ ਨੀ।
ਹਾਂ
ਵਿਆਹ ਹੋ ਗਿਆ ਜੀ ਤੁਹਾਡਾ?
ਹਾਲੇ ਰਹਿੰਦਾ।
ਵਿਆਹ ਹੋਇਆ ਨਹੀਂ? ਵਿਆਹ ਹੋ ਗਿਆ ਕਿ ਵਿਆਹ ਹੋ ਗਿਆ ਕਿ ਨਹੀਂ,
ਤੂੰ ਵਿਆਹ ਕਰਵਾ ਲਾ ਨਹੀਂ।
ਕਰਾ ਕਰਾ ਲਿਆ ਉਹਨੇ, ਹੋ
ਦੱਸਿਓ। ਵਿਆਹ ਹੋ ਗਿਆ ਜੀ?
ਹੋ ਗਿਆ, ਹੋ ਗਿਆ। ਹੂੰ,
ਕਰਾ ਲਿਆ।
ਕਦੋਂ ਹੋਇਆ ਵਿਆਹ?
ਉੱਨੀ ਸੌ ਸਤੱਤਰ ਤੇ।
ਉੱਨੀ ਸੌ ਸਤੱਤਰ ਚ ਵਿਆਹ।
ਹੂੰ,
ਅੱਛਾ, ਜਵਾਕ ਕੀ ਕਰਦੇ ਨੇ ਤੁਹਾਡੇ?
ਇੱਕ ਬਾਹਰ ਗਿਆ ਹੋਇਆ, ਪੂਰਾ ਕੰਪੈਨ ਪਰ ਗਿਆ ਹੋਇਆ।
ਅੱਛਾ, ਕੀ ਤੁਸੀਂ ਮੈਨੂੰ ਲੱਗਦਾ ਸ਼ਰਾਰਤੀ ਜ਼ਿਆਦਾ ਸੀਗੇ, ਸ਼ਰਾਰਤੀ ਜ਼ਿਆਦਾ ਸੀਗੇ ਨਾ?
ਹੂੰ, ਸ਼ਰਾਰਤੀ ਤਾਂ ਮੈਂ ਅੱਜ ਵੀ ਹਾਂ।
ਅੱਛਾ, ਫਿਰ ਪਿੰਡ ਦੇ ਬਾਰੇ ਥੋੜਾ ਜਿਹਾ ਦੱਸੋ, ਪਿੰਡ ਦੇ ਵਿੱਚ ਕਿਹੋ ਜਿਹਾ ਸਲੂਕ ਆ?
ਪਿੰਡ 'ਚ ਬਹੁਤ ਠੀਕ ਆ ਜੀ।
ਵਧੀਆ।
ਹਾਂਜੀ।
ਸਰਪੰਚੀ ਸਰਪੰਚੀ ਨਹੀਂ ਲੈਣੀ ਹੈ?
ਨਹੀਂ, ਪਿੰਡ 'ਚ ਸਰਪੰਚੀ ਮਤਲਬ ਲੋਕਾਂ ਫੇਰ ਵੀ ਲੜਦੇ ਭਿੜਦੇ ਨਹੀਂ ਹਨਾ।
ਅੱਛਾ,
ਹਾਂ, ਬਹੁਤ ਵਧੀਆ ਪਿੰਡ ਆ,
ਬਹੁਤ ਠੀਕ ਆ।
ਵਧੀਆ।
ਇੱਕ ਦੂਜੇ ਨਾਲ ਬਹਿਸਬਾਜ਼ੀ ਨਹੀਂ ਰੱਖਦੇ।
ਹੂੰ,
ਵੋਟਾਂ ਪਾ ਦਿੰਦੇ ਆ ਮੌਕੇ ਤੇ, ਵੋਟ ਜਿਹੜਾ ਬਣ ਗਿਆ ਬਣ ਗਿਆ ਬਸ।
ਅੱਛਾ, ਐਤਕੀ ਆਪਣੀ ਪਾਰਟੀ ਜਿੱਤ ਗਈ?
ਹਾਂ ਹਾਂਜੀ ਹਾਂ, ਆਪਣੀ ਪਾਰਟੀ, ਸਾਰੀ ਪਾਰਟੀਆਂ ਆਪਣੀਆਂ, ਸਾਰੀ ਪਾਰਟੀਆਂ ਆਪਣੀਆਂ।
ਕਿੱਧਰ ਪਾਈ ਤੀ ਵੋਟ? ਕਿੱਧਰ ਪਾਈ ਤੀ ਵੋਟ? ਵੋਟ ਕਿੱਧਰ ਪਾਈ ਤੀ?
ਇਹ ਤਾਂ ਸਾਰਾ ਹੀ ਭੇਦ ਲੈ ਰਹੇ ਆ। ਨਹੀਂ ਨਾ ਬਈ,
ਗੱਲ ਹੋਰ ਆ, ਜਿਹੜੀ ਜਿੱਤ ਕੇ ਉਹਨੂੰ ਪਾ ਦੀ।
ਜਿਹੜਾ ਜਿੱਤ ਗਿਆ ਉਹਨੂੰ ਪਾ ਦੀ ਹੈਗਾ ਵੀ ਜਿਹੜਾ ਜਿੱਤੇ ਆ।
ਤੁਹਾਡਾ ਨਾਮ ਕੀ ਹੈ ਜੀ?
ਅਮਰੀਕ।
ਅਮਰੀਕੀ।
ਹਾਂ ਜੀ,
ਅੱਛਾ, ਤੁਸੀਂ ਕਿੰਨਾ ਕੁ ਪੜ੍ਹੇ ਜੀ?
ਬਸ ਪੰਜ ਸੱਤ ਕੇ ਪੜ੍ਹਿਆ ਆ।
ਅੱਛਾ, ਕੀ ਕੰਮ ਕਰਦੇ ਹੁੰਦੇ ਸੀ?
ਹਾਂ, ਖੇਤੀਬਾੜੀ।
ਖੇਤੀਬਾੜੀ।
ਖੇਤੀਬਾੜੀ
ਅੱਜ ਕੱਲ੍ਹ ਤੇ ਜਿਹੜੇ ਵੀ ਜਵਾਕ ਨੇ ਉਹ ਖੇਤੀਬਾੜੀ ਤੋਂ ਪਿਛੜਦੇ ਜਾ ਰਹੇ ਨੇ, ਖੇਤੀਬਾੜੀ ਵੱਲ।
ਕਰਦੇ ਨਹੀਂ ਕੋਈ, ਕੋਈ ਵੀ ਨਹੀਂ ਕਰਦਾ ਨਿਆਣਾ,
ਹਾਂ ਜੀ, ਕੀ ਕਹੋਗੇ ਉਹਨਾਂ ਨੂੰ?
ਉਹ ਮੰਨਦੇ ਨਹੀਂ ਕਹਿਣਾ, ਜੇ ਕਹੀਏ ਵੀ ਕਰ ਲਓ ਸਰ ਜਾਂਦਾ।
ਹਾਂ, ਸਰ ਜਾਂਦਾ।
ਹਾਂ ਮੌਜ, ਹਾਂ ਵਧੀਆ ਚੱਲੀ ਜਾਂਦਾ।
ਵਧੀਆ ਚੱਲੀ ਜਾਂਦਾ ਹੈ ਕੰਮ। ਹੋਰ ਖੇਡ ਖੇਡਣ ਲੱਗ ਗਏ ਫਿਰ, ਤਾਸ਼ ਖੇਡ ਰਹੇ ਹੋ?
ਗੱਲ ਹੋਰ ਆ ਵੀ ਉਹ ਪੜ੍ਹਾਈ ਦੇ ਵਿੱਚ
ਹਾਂ, ਤਾਂਸ ਖੇਡਦੇ ਆ, ਟਾਈਮ ਪਾਸ ਹੋ ਜਾਂਦਾ ਬਸ।
ਜੀ।
ਉਹਦੇ ਬਾਅਦ ਫਿਰ ਆਪਣੇ ਪੱਠੇ ਪੁੱਠੇ ਪਾ ਲੈਣੇ, ਕੱਖ ਲੈ ਆਉਣੇ ਆ।
ਠੀਕ ਆ। ਜਿਹੜੇ ਆ ਬੰਦੇ ਬੈਠੇ ਨੇ ਸਾਰੇ ਹੀ ਅੱਗੇ ਪਿੱਛੇ ਮੇਰੇ, ਇਹਨਾਂ ਦੇ ਵਿੱਚੋਂ ਆੜੀ ਕਿਹੜਾ ਸਭ ਤੋਂ ਗੂੜਾ ਆੜੀ ਕਿਹੜਾ?
ਸਾਰੇ ਆੜੀ ਆ, ਜਿੱਧਰ ਹੋ ਗਏ ਸਾਰੇ ਆੜੀ ਆ ਆਪਣੇ। ਹੁਣ ਹੁਣ ਆਪਾਂ ਐ ਲਾਈਨ ਬਣ ਕੇ ਬਹਿ ਜਾਣਾ ਸਿੱਧਾ, ਜਿਹੜਾ ਬੈਠ ਗਿਆ ਮੂਹਰੇ ਆੜੀ, ਸਾਰੇ ਆੜੀ ਆ ਆਪਣੇ।
ਅੱਛਾ। ਹਾਂ। ਅੱਛਾ, ਇੱਕ ਮੈਨੂੰ ਗੱਲ ਦੱਸੋ, ਮੈਂ ਤੁਹਾਡੇ ਸਾਰਿਆਂ ਤੋਂ ਪੁੱਛਦਾ, ਵਿਆਹ ਕਰਾ ਕੇ ਬੰਦੇ ਨੂੰ ਫਾਇਦਾ ਕਿ ਨਹੀਂ ਫਾਇਦਾ?
ਹਾਂ,
ਫਾਇਦਾ
ਚਲੋ ਇਹ ਤਾਂ ਕਬੀਲਦਾਰੀ ਆ,
ਹੈ ਫਾਇਦਾ ਹੀ।
ਫਾਇਦਾ ਫਾਇਦਾ
ਫਾਇਦਾ ਹੀ ਆ।
ਕੀ ਫਾਇਦੇ ਨੇ?
ਇਹਦੇ ਬਹੁਤ ਫਾਇਦੇ ਆ। ਨੰਬਰ ਇੱਕ ਤਾਂ ਬੰਦੇ ਦੀ ਜੜ ਚੱਲਦੀ ਹੈ।
ਹੂੰ
ਹੂੰ ਅੱਛਾ, ਜਿਹੜਾ ਮ- ਬੰਦੇ ਦਾ ਦਿਮਾਗ ਖਰਾਬ ਹੁੰਦਾ, ਨਸ਼ਿਆਂ 'ਚ ਪੈਂਦਾ, ਅੱਛਾ ਮਾੜੇ ਕੰਮ ਕਰਦਾ, ਉਸ ਤੋਂ ਬਚਿਆ ਰਹਿੰਦਾ।
ਹੂੰ ਹੂੰ
ਉਹਨਾਂ ਦਾ ਆਪਸ 'ਚ ਪਿਆਰ ਹੋ ਜਾਂਦਾ ਕੁਦਰਤ ਕੰਨੀ ਤੇ, ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਲੱਗਦੀ ਹੈ।
ਹੂੰ। ਅੱਛਾ।
ਜੇਕਰ ਬੰਦਾ ਵਿਆਹ ਨਾ ਕਰਾਵੇ ਫਿਰ ਉਹ ਪੁੱਠੇ ਕੰਮ ਕਰਦਾ, ਨਸ਼ੇ ਕਰਦਾ, ਲੜਾਈ ਝਗੜੇ ਕਰਦਾ।
ਹੂੰ।
ਮਤਲਬ ਸਾਡਾ ਤਾਂ ਇਹੀ ਐਕਸਪੀਰੀਅੰਸ।
ਜੀ।
ਇੱਕ ਮਤਲਬ ਜੋ ਇਹ ਅੱਜ ਬੱਚੇ ਖਰਾਬ ਹੁੰਦੇ ਜਾ ਰਹੇ ਆ,
ਹੂੰ
ਕੰਮ ਨਹੀਂ ਕਰਦੇ, ਖੇਤੀਬਾੜੀ ਦਾ ਕੰਮ ਨਹੀਂ ਕਰਦੇ, ਇਹਨਾਂ ਨੂੰ ਪੜ੍ਹਾਈ 'ਤੇ ਹੀ ਮਤਲਬ ਸਰਕਾਰ ਨੂੰ ਚਾਹੀਦਾ ਵੀ ਜੇ ਜਦੋਂ ਇਹਨਾਂ ਕੋਲ ਪੜ੍ਹਦੇ ਆ ਇਹ,
ਹੂੰ ਹੂੰ
ਮਤਲਬ ਪਹਿਲੀ ਤੋਂ ਲੈ ਕੇ ਦਸਵੀਂ ਤੱਕ, ਵੀ ਬੱਚੇ ਦਾ ਦਿਮਾਗ ਸਭ ਤੋਂ ਪਹਿਲਾਂ ਜਾਂ ਮਾਂ ਬਾਪ ਨੂੰ ਪਤਾ ਲੱਗੇਗਾ ਜਾਂ ਅਧਿਆਪਕਾਂ ਨੂੰ ਪਤਾ ਲੱਗੇਗਾ ਵੀ ਜਿੱਧਰ ਨੂੰ ਉਹ ਜਾਂਦੇ ਆ, ਜਿਹਦਾ ਪੜ੍ਹਦਾ ਪੜ੍ਹਦਾ ਉਹ, ਜੇ ਨਹੀਂ ਪੜ੍ਹਦਾ ਉੱਥੇ ਸਬਜੈਕਟ ਇਹਨਾਂ ਨੂੰ ਖੇਤੀਬਾੜੀ ਵਾਲਾ ਨਾਲ ਲਾ ਦੇਣਾ ਚਾਹੀਦਾ, ਜਾਂ ਜਿਹੜਾ ਕੋਈ ਜੇ ਬਿਜ਼ਨਸਮੈਨ ਅਗਲੇ ਨੂੰ ਬਿਜ਼ਨਸ ਨਾਲ ਨਾਲ ਲਾਓ, ਜੇ ਕੋਈ ਹੋਰ ਦਿਮਾਗ ਉਹਦਾ ਠੀਕ ਆ ਤਾਂ ਮਾਸਟਰਾਂ ਨੂੰ ਚਾਹੀਦਾ ਵੀ ਉਸ ਨੂੰ ਮ- ਸਕੂਲਾਂ 'ਚੋਂ ਹੀ ਬੱਚਿਆਂ ਨੂੰ ਮਤਲਬ ਉਹ ਰੋਟੀ ਰੋਜੀ ਦਾ ਕੰਮ ਸ਼ੁਰੂ ਕਰਾਉਣ ਵਾਸਤੇ ਉੱਥੇ ਸਕੂਲਾਂ ਤੋਂ ਚਾਹੀਦਾ।
ਹੂੰ ਹੂੰ। ਜੀ।
ਹੁਣ ਬਾਹਰ ਤਾਂ ਐਂ ਆ।
ਜੀ ਜੀ। ਇੱਕ ਅ, ਅੰਕਲ ਜੀ, ਤੁਸੀਂ ਤੁਹਾਡੇ ਤੱਕ ਕੋਲੇ ਆਣਾ, ਕੋਈ ਛੜੇ ਬੰਦੇ ਦੇ ਉੱਤੇ ਕੋਈ ਬੋਲੀ ਪਾ ਦਿਓ, ਅਸੀਂ ਰੀਲ ਪਾ ਦਿਆਂਗੇ।
ਹਾਂ, ਟੱਬਰ ਵਾਲਾ ਆਖਦਾ ਕਰਦੇ ਛੜੇ ਬਾਹਰ, ਛੜੇ ਕਹਿਣ ਬਿਨ ਤੀਵੀਆਂ ਘਰ ਹੈ ਨਰਕ ਦਵਾਰ। ਛੜਾ ਰੁੱਸ ਰਕਸਦਾ ਕਬੀਲਦਾਰ ਨੂੰ, ਹੈ ਕਬੀਲਦਾਰ ਨੂੰ।
ਸ਼ਹਿਰੀ ਛੰਦ ਲਾਵੇ ਕਰਕੇ ਵਿਚਾਰ ਨੂੰ, ਪਿੱਲ ਚਟਣੀ ਤੇ ਭਾਜੀ ਮਿਲਦੀ ਨਾ ਦਾਲ ਜੀ, ਮਿਲਦੀ ਨਾ ਦਾਲ ਜੀ, ਤਿੰਨ ਵੇਲੇ ਚੂਰ ਸਾਮ ਚਾਰ ਨਾਲ ਜੀ। ਕਬੀਲਦਾਰ ਕਹਿੰਦਾ ਛੱਡ ਦਿੱਤੀ ਕੁੜੀ ਟੁੰਮਾਂ ਪਾਈਆਂ ਸਾਰੀਆਂ, ਨਰਕਾਂ ਦੀ ਕੁੰਡ ਨੇ ਕਬੀਲਦਾਰੀਆਂ, ਨਰਕਾਂ ਦੀ ਕੁੰਡ ਨੇ ਕਬੀਲਦਾਰੀਆਂ। ਕਹਿੰਦਾ ਸਾਧਨਾ ਕਰੀ ਸਤੀ ਵਿਚਾਲੇ ਲੱਟ ਕੇ, ਉਹ ਵਿਚਾਲੇ ਲੱਟ ਕੇ, ਹੁਣ ਕੁਛ ਬਣਨਾ ਨੀ ਰੱਬ ਰਟ ਕੇ, ਆਹੋ ਰੱਬ ਰਟ ਕੇ। ਗਿਣੀਆਂ ਨਾ ਜਾਣ ਦੇਖੋ ਚੀਜ਼ਾਂ ਸਾਰੀਆਂ, ਨਰਕਾਂ ਦੀ ਕੁੰਡ ਨੇ ਕਬੀਲਦਾਰੀਆਂ। ਛੱਡ ਦਿੱਤੀ ਕੁੜੀ ਦਿੱਤਾ ਦਾਜ ਥੋੜਾ ਨਾ, ਉਦਣ ਦਾ ਮੈਨੂੰ ਹਟਦਾ ਮਰੋੜਾ ਨਾ, ਦੁੱਖ ਵਿੱਚ ਜਿੰਦ ਲਾਉਂਦੀ ਫਿਰੇ ਤਾਰੀਆਂ, ਨਰਕਾਂ ਦੀ ਕੁੰਡ ਨੇ ਕਬੀਲਦਾਰੀਆਂ। ਹੋਏ ਕਹਿੰਦਾ ਸਵਾ ਚੁੱਲ੍ਹਾ ਦੇਖ ਚੂਹਿਆਂ ਨੇ ਫਰੋਲੇ ਨੇ, ਸੰਭਰਿਆ ਨਹੀਂ ਜਾਂਦਾ ਬੂਟ ਦੇ ਬਰੋਲੇ ਨੇ, ਜਾਣੀ ਮਰ ਜਾਈਏ ਖਾਏ ਕੇ ਕਟਾਰੀਆਂ, ਨਰਕਾਂ ਦੀ ਕੁੰਡ ਨੇ ਕਬੀਲਦਾਰੀਆਂ। ਹੁਣ ਮੇਜ਼ ਕਾ ਰੱਖਿਓ ਦਮ ਚੜਦਾ।
ਜੀ ਜੀ, ਤੁਹਾਡੀ ਉਮਰ ਕਿੰਨੀ ਕੁ ਹੈ ਵੈਸੇ?
ਮੈਨੂੰ ਅਠਾਸੀਵਾਂ ਸਾਲ ਲੱਗਿਆ।
ਅੱਛਾ, ਫਿਰ ਆਪਣੀ ਰਿਹਾਇਸ਼ ਜਿਹੜੀ ਜੱਦੀ ਸੀਗੀ, ਜਨਮ ਇੱਥੇ ਇਹ ਭਾਰਤ ਦਾ ਹੀ ਹੈ?
ਮੇਰਾ ਜਨਮ ਭੱਟੀ, ਮੇਰਾ ਜਨਮ ਭੱਟੀਆਂ। ਉਹ ਮਾਂ ਬਾਪ ਮੇਰੇ ਸੋਢੀਆਂ ਕੇ ਸੰਗਤ ਪਰੇ ਤੇ ਆਏ ਵੇ ਹੈ ਨੀ ਸਰਹੰਦ ਕੇ ਸਾਨੀ ਪਰ ਕੇ ਨਾ, ਉਹ ਮੇਰੇ ਮਾਂ ਬਾਪ ਉੱਥੇ ਦੇ ਆਏ ਵੇ ਆ।
ਅੱਛਾ, ਭੱਟੀਆਂ। ਅੱਛਾ ਅੱਛਾ। ਹਾਂ ਹਾਂ ਹਾਂ। ਅੱਛਾ ਜੀ।
ਮੇਰੇ ਭਾਈ ਭੈਣ ਸਭ ਮੈਂ ਭੱਟੀਆਂ ਕੇ ਜੰਮੇ, ਭੱਟੀਆਂ 'ਚ ਪਲੇ, ਭੱਟੀਆਂ 'ਚ ਆਪਣਾ ਟਾਈਮ ਲੰਘ ਗਿਆ।
ਅੱਛਾ ਅੱਛਾ ਜੀ। ਤੁਸੀਂ ਇਹ ਉਨ- ਪੁਰਾਣਾ ਸਮਾਂ ਵੀ ਦੇਖਿਆ, ਹੁਣ ਵਾਲਾ ਸਮਾਂ ਵੀ ਦੇਖਿਆ, ਉਹ ਅੰਗਰੇਜ਼ਾਂ ਵਾਲਾ ਆਜ਼ਾਦੀ ਤੋਂ ਪਹਿਲਾਂ ਦਾ ਦੇਖਿਆ?
ਸਭ ਦੇਖਿਆ, ਸਭ ਦੇਖਿਆ। ਨਹੀਂ ਨਹੀਂ, ਮੈਨੂੰ ਸੰਨ ਸੰਤਾਲੀ ਤੇ ਸੁਰਤਾ, ਮੈਂ ਦਸਵੇਂ ਸਾਲ 'ਚ ਦਾ ਤੀਵੀਆਂ ਰੋਂਦੀਆਂ ਦੇਖੀਆਂ, ਆ ਗਏ ਮੁਸਲਮਾਨ ਆ ਗਏ, ਚੰਗਾੜਾਂ ਪੈ ਜਾਂਦੀਆਂ, ਇੱਖਾਂ 'ਚ ਵੜ ਜਾਂਦੇ, ਫਿਰ ਲੋਕ ਲਿਆਵੇਂ ਤੇ ਵੀ ਘਰ ਸੰਭਾਲਾਂਗੇ ਜਾਂ ਹਮੇ ਥਾਡੀ ਰਾਖੀ ਕਰਾਂਗੇ।
ਹਾਂ ਹਾਂ ਹਾਂ। ਫੇਰ
ਬਹੁਤ ਬੁਰੀ ਹਾਲਤ ਸੀ, ਪਰ ਮੈਂ ਮਰਦਾ ਜੰਮਦਾ ਕੋਈ ਨਹੀਂ ਦੇਖਿਆ, ਰੱਬ ਨੇ ਦੂਰੇ ਰੱਖਿਆ ਕੰਮ।
ਵਧੀਆ ਰਿਹਾ ਜੀ ਉਹ।
ਆਏ ਹਾਏ। ਕਹਿੰਦਾ ਮੰਗਦੇ ਫਿਰਨ ਲੋਕੇ ਦੂਰ ਦੂਰ ਜੀ, ਮਾਰ ਸਿੱਟੀ ਦੁਨੀਆ ਬਿਨਾਂ ਕਸੂਰ ਜੀ। ਆ ਕਹਿੰਦਾ ਦੇਸ਼ ਬਦਲੀ ਹੋਈ ਪੈ ਗਏ ਹੱਲੇ ਨੇ, ਨਿਆਣੇ ਦੇਖ ਪੰਡਤ, ਨਿਆਣੇ ਦੇਖ ਲੋਕਾਂ ਨੇ ਪੱਲਿਆਂ ਤੇ ਟੰਗੇ ਨੇ। ਕਹਿੰਦਾ ਕਰ ਦਿੱਤੇ ਹੱਡ ਵੱਡ ਵੱਡ ਚਕਨਾ ਚੂਰ ਜੀ, ਮਾਰ ਦਿੱਤੀ ਦੁਨੀਆ ਬਿਨਾਂ ਕਸੂਰ ਜੀ। ਜਦ ਦੁਨੀਆ ਬੇਕਸੂਰ ਕੱਪੜੇ ਮੈਂ ਦੇਖਿਆ ਵੀ ਗਲ ਚ ਹੈ
ਜੀ
ਇਹ ਤਾਂ ਬਹੁਤ ਬਾਤਾਂ ਹੁਣ ਪੁਰਾਣੀਆਂ ਟਕਿਆਈ ਦੇ ਨੇ ਗਾਉਣੇ ਮਾਤਾ ਜ਼ੋਰ ਲੱਗਾ ਮੇਰਾ।
ਜੀ ਜੀ। ਚਲੋ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਸਾਰਿਆਂ ਨੂੰ ਏਦਾਂ ਕਹਿ ਦਿਓ ਵੀ ਸਾਡਾ ਸ਼ੋਅ ਜਿਹੜਾ ਜ਼ਰੂਰ ਦੇਖਣ।
ਹਾਂ, ਮੇਰੇ ਹੱਥ ਬੰਨ੍ਹ ਕੇ ਸਾਰੀ ਪੰਚਾਇਤ ਨੂੰ, ਚੌਂਕ ਦੇ ਪ੍ਰੇਮੀਆਂ ਨੂੰ, ਇਹ ਚੌਂਕ ਸਾਡਾ ਇਹ ਜਿਹੜਾ ਗਾਉਣਾ ਵਜਾਉਣਾ ਰੀਲ ਭਰੀ ਹੈ ਸ਼ਾਮ ਨੂੰ ਜਿੱਦਣ ਵੀ ਟੈਲੀਵਿਜ਼ਨ 'ਚ ਆਵੇ ਜ਼ਰੂਰ ਦੇਖਣ। ਨੰਬਰ ਲੈ ਕੇ ਆਪਣੇ ਆਪਣੇ ਨੰਬਰ ਲੈ ਜਾਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਦਾ ਮੇਰੇ ਹੱਥ ਵੀ ਕੰਬਾਂ ਬੁੱਲ ਵੀ, ਪਰ ਹੁਣ ਸਮਾਂ ਆਇਆ ਵਾ।
ਆਓ ਜੀ ਆਪਾਂ ਜੀ ਆ ਜਾਓ, ਹੁਣ ਆਪਾਂ ਅੱਗੇ ਵੱਲ ਵੱਧਦੇ ਹਾਂ। ਉੱਧਰਲੀ ਸਾਈਡ ਤੇ ਵੀ ਇੱਕ ਟੋਲੀ ਬੈਠੀ ਆ। ਹਾਂਜੀ ਹਾਂਜੀ,
ਇਹ ਸ਼ਾ- ਮਤਲਬ ਸ਼ਾਮ ਨੂੰ ਆਏ ਆਪ ਕਰੋ।
ਸ਼ਾਮ ਨੂੰ ਹੀ ਪਾ ਦਿਆਂਗੇ।
ਇਹਦਾ ਤਾਂ ਕਲੀ ਮੈਂ ਸੁਣਾ ਰਿਹਾ
ਠੀਕ ਆ। ਇਹ ਇੱਕ ਕਲੀ ਹੋਰ ਜਾਂਦੇ ਜਾਂਦੇ ਅੰਕਲ ਜੀ।
ਮਾੜਾ। ਇੱਕ ਜਿਸ ਵੇਲੇ ਮਿਰਜ਼ਾ ਤੇ ਸਾਹਿਬਾਂ ਆਪਣੇ ਆਪ ਦੇ ਵਿੱਚ ਜਾਂਦੇ ਨੇ, ਗੁੱਸਾ ਆਉਂਦਾ ਤਾਂ ਉੱਥੇ ਇੱਕ ਮਿਰਜ਼ਾ ਜਵਾਬ ਕਰਦਾ, ਹਾਂ ਓਏ ਮੌਤ ਨਾਰਦ ਨੂੰ ਘੂਰਦੀ। ਇੱਕ ਨਾਰਦ ਜਾ ਕੇ ਮੌਤ ਨੂੰ ਅਰਜ਼ਾਂ ਕਰਦਾ, ਭੁੱਲ ਗਿਆ ਤਾਂ ਮੈਂ ਵੀ, ਮੌਤ ਨੂੰ ਜਾ ਕੇ ਅਰਜ਼ਾਂ ਕਰਦਾ, ਉਹ ਇੱਕ ਮਿਰਜ਼ੇ ਸਾਹਿਬਾਂ ਦੀ ਕੰਚ ਵਰਗੀ ਫੁੱਲ ਵਰਗੀ ਜੋੜੀ, ਇਸ ਨੂੰ ਗਮਾਨਾ, ਮੇਰੀ ਹੱਥ ਬੰਨ੍ਹ ਕੇ ਬੇਨਤੀ ਮੰਨ ਲੈ, ਇਹ ਡੈਣੇ ਤੈਂ ਨੀ ਇਹ ਛੱਡਣੇ, ਮੇਰਾ ਕਹਿਣਾ ਮੰਨ ਲੈ।
ਹੂੰ
ਇੱਕ ਗੁੱਸੇ ਦੇ ਵਿੱਚ ਆ ਕੇ ਹੋਣੀ ਨਾਰਦ ਨੂੰ ਘੂਰਦੀ ਹੈ, ਇਹ ਕਹਿੰਦੀ ਹੈ ਬਾਈ ਮਾੜਾ ਫਰਕ।
ਹੂੰ ਜੀ
ਓਏ ਮੌਤ ਨਾਰਦ ਨੂੰ ਘੂਰਦੀ, ਹੋਏ ਮੌਤ ਨਾਰਦ ਨੂੰ ਘੂਰਦੀ, ਬੋਲੇ ਵਚਨ ਲੱਟ, ਤਰਸ ਕਰੇ ਕਤਬਾਲ ਜੇ ਲੁੱਚਿਆਂ ਜ਼ਬਾਨਾਂ ਪੱਟ, ਤਰਸ ਕਰੇ ਜੇ ਬਾਦਸ਼ਾਹ ਰਈਅਤ ਚੌੜ ਚ ਪੱਟ, ਤਰਸ ਖੇਤੀ ਕਦੇ ਨਾ ਉੱਗੇ ਵੇ, ਤਰਸ ਕਰੇ ਜੇ ਜੱਟ, ਤਰਸ ਕਰੇ ਜੇ ਸੂਰਮਾ ਸਿਰ ਆਪਣਾ ਦੇ ਕੱਟ, ਹੋਏ ਮੈਂ ਕੱਟਦੀ ਹਾਂ ਕਾਲਜਾ ਕਰਕੇ ਇੱਕੋ ਝੱਟ, ਨਾਰਦਾ ਮੁੜ ਜਾ ਪਛਾੜੀ ਹੱਟ।
ਜੀ।
ਭੁੱਲ ਗਏ ਹਮਾਰੇ ਸਾਰਾ ਕੁਛ।
ਭੱਟੀਆਂ ਦਾ ਪ੍ਰੋਗਰਾਮ ਚੱਲ ਰਿਹਾ ਜੀ, ਭੱਟੀਆਂ ਦੇ ਪੰਚਾਇਤ ਮੈਂਬਰ ਮੇਰੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ ਤੁਹਾਡਾ?
ਸਰ, ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਅਤੇ ਮੌਜੂਦਾ ਪੰਚਾਇਤ ਮੈਂਬਰ ਵੀ ਹਾਂ ਮੈਂ।
ਅੱਛਾ ਜੀ, ਠੀਕ ਹੈ ਜੀ। ਆਪਣੇ ਪਿੰਡ ਦੀਆਂ ਕੁਝ ਖਾਸੀਅਤਾਂ ਦੱਸੋ ਜੀ, ਭੱਟੀਆਂ ਦੇ ਵਿੱਚ ਕੀ ਕੁਝ ਖਾਸ ਗੱਲਾਂ ਨੇ, ਕਿਵੇਂ ਦਾ ਸਲੂਕ ਆ ਲੋਕਾਂ ਦਾ, ਕਿਵੇਂ ਦੇ ਕੀ ਕੁਝ ਕਰਦੇ ਨੇ ਇੱਥੇ ਤੋਂ ਜਵਾਕ ਹੀ?
ਅਤੇ ਇਹ ਸਾਡੇ ਪਿੰਡ ਦਾ ਨਾਂ ਭੱਟੀਆਂ ਪਿੰਡ ਹੈ ਜੀ। ਇਹ ਹਲਕਾ ਸਨੌਰ ਦਾ ਪਿੰਡ ਹੈ ਅਤੇ ਭੁੰਦੜੀ ਬਲਾਕ 'ਚ ਪੈਂਦਾ।
ਹੂੰ
ਅਤੇ ਅੱਜ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ D five ਦਾ, ਤੇ ਤੁਸੀਂ ਇੱਥੇ ਪਹੁੰਚੇ ਹੋ ਸਾਡੇ ਪਿੰਡ ਦੇ, ਤੁਹਾਡਾ ਸਵਾਗਤ ਹੈ। ਸੋ ਸਾਡੇ ਪਿੰਡ ਦਾ ਜੋ ਮਾਹੌਲ ਹੈ, ਬਹੁਤ ਹੀ ਭਾਈਚਾਰਕ ਸਾਂਝ ਹੈ ਇੱਥੇ, ਸਾਰੇ ਰਲ ਮਿਲ ਕੇ ਰਹਿੰਦੇ ਨੇ।
ਜੀ।
ਤੇ ਸਾਡਾ ਪਿੰਡ ਮਤਲਬ ਕਿ ਜੋ ਦੇਖਿਆ ਜਾਂਦਾ ਵੀ ਨੇੜੇ ਤੇੜੇ ਦੇ ਪਿੰਡਾਂ ਚੋਂ ਬਹੁਤ ਸੋਹਣਾ ਸਾਫ ਸੁਥਰਾ ਵੀ ਹੈ। ਇੱਥੇ ਸਫਾਈ ਦਾ, ਲੋਕਾਂ ਦੀ ਸਿਹਤ ਦਾ, ਬੱਚਿਆਂ ਦੀ ਪੜ੍ਹਾਈ ਦਾ ਬਹੁਤ ਖਾਸ ਖਿਆਲ ਰੱਖਿਆ ਜਾਂਦਾ। ਸਾਡੇ ਮਤਲਬ ਕਿ ਐਲੀਮੈਂਟਰੀ ਸਕੂਲ ਬਣਿਆ ਹੋਇਆ, ਜਿੱਥੇ ਦਾ ਸਟਾਫ ਬਹੁਤ ਹੀ ਅੱਛਾ ਅਤੇ ਸਿੱਖਿਆ ਬਹੁਤ ਮਤਲਬ ਕਿ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਸਿੱਖਿਆ ਦਿੱਤੀ ਜਾਂਦੀ ਹੈ, ਪੜ੍ਹਾਈ ਕਰਵਾ ਰਹੇ ਹਾਂ। ਅਤੇ ਹੋਰ ਵੀ ਹੁਣ ਮੌਜੂਦਾ ਪੰਚਾਇਤ ਬਣੀ ਹੈ, ਨਵੀਂ ਪੰਚਾਇਤ ਬਣੀ ਹੈ, ਅਤੇ ਆਸ ਕਰਦੇ ਹਾਂ ਮਤਲਬ ਕਿ ਅੱਗੇ ਤੋਂ ਮਤਲਬ ਕਿ ਵਧੀਆ ਕੰਮ ਹੋਣਗੇ ਪਿੰਡ 'ਚ। ਪਹਿਲਾਂ ਵੀ ਸਾਡੇ ਪਿੰਡ 'ਚ ਕਾਫੀ ਮਤਲਬ ਕਿ ਪੰਚਾਇਤਾਂ ਜਿਵੇਂ ਬਣਦੀਆਂ ਆਈਆਂ, ਬਹੁਤ ਵਧੀਆ ਕੰਮ ਹੋਇਆ। ਅਤੇ ਤੁਸੀਂ ਦੇਖ ਸਕਦੇ ਹੋ ਵੀ ਸਾਡੇ ਪਿੰਡ 'ਚ ਹਰ ਤਰ੍ਹਾਂ ਦੀ ਸਹੂਲਤ ਮੌਜੂਦ ਹੈ।
ਅੱਛਾ ਜੀ।
ਹਾਂ, ਜਿਵੇਂ
ਅੱਛਾ ਬ- ਬਾਈ, ਤੁਹਾਡਾ ਨਾਮ ਕੀ ਹੈ ਜੀ?
ਗੁਰਦੀਪ ਸਿੰਘ ਹੈ ਵੀਰੇ।
ਤੁਹਾਡਾ, ਤੁਸੀਂ ਕੀ ਕਰਦੇ ਹੁੰਦੇ ਵੈਸੇ?
ਵੈਸੇ ਡੰਗਰ ਪਸ਼ੂ ਦੇ ਕੰਮ ਆ ਜੀ ਸਾਡਾ ਤਾਂ।
ਅੱਛਾ, ਜਿਵੇਂ ਆਪਣਾ ਜ਼ਮੀਨਾਂ ਦਾ ਹੀ ਕੰਮ ਹੈ, ਜਾਣੀ ਕਿ ਖੇਤੀਬਾੜੀ ਦਾ ਕੰਮ ਹੀ ਹੈ।
ਹਾਂ, ਖੇਤੀਬਾੜੀ ਦਾ ਜੀ।
ਤੁਸੀਂ ਤੁਹਾਡਾ ਕੰਮ ਵੈਸੇ ਹੀ?
ਮੇਰਾ ਪ੍ਰਾਈਵੇਟ ਜੋਬ ਹੈ,
ਪ੍ਰਾਈਵੇਟ। ਕੀ ਕੰਮ ਕਰਦੇ ਹੋ ਜੀ?
ਮੈਂ ਮੈਡੀਕਲ ਲਾਈਨ ਦੀ ਜੋਬ ਕਰਦਾ ਪ੍ਰਾਈਵੇਟ।
ਓਕੇ ਜੀ, ਓਕੇ। ਇੱਧਰ ਆਪਣੇ ਨਾਲ ਖੜੇ ਕਿ- ਕਿਵੇਂ ਹੋਈ, ਠੀਕ ਹੋਈ ਤੁਸੀਂ? ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਆ ਜੀ, ਬਸ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ ਹੈ ਜੀ?
ਕਰਮ ਚੰਦ ਹੈ ਜੀ।
ਕਰਮ। ਤੁਹਾਡਾ ਜੀ?
ਤੇਜਾ ਸਿੰਘ ਜੀ।
ਨਵੀਂ ਪੰਚਾਇਤ ਬਣੀ ਆ, ਕੀ ਕਹੋਗੇ, ਕਿਵੇਂ ਦੀ ਲੱਗੀ?
ਬਸ ਠੀਕ ਆ ਜੀ, ਵਧੀਆ ਕੰਮ
ਠੀਕ ਹੈ ਜੀ, ਵਧੀਆ
ਵਧੀਆ ਕੰਮ ਕਰਦੇ?
ਕਰ ਰਹੇ ਆ ਵਿਚਾਰੇ। ਹਾਂ ਜੀ, ਹਾਂ ਜੀ।
ਦੱਸ ਦਿਓ ਕੋਈ ਗੱਲਬਾਤ, ਆਪਾਂ ਕਹਿ ਦਿੰਨੇ ਆ ਅੱਜ, ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਨਾ ਜੀ, ਕੋਈ ਗੱਲਬਾਤ ਨਹੀਂ, ਵਧੀਆ ਕੰਮ ਚੱਲ ਰਿਹਾ ਜੀ।
ਵਧੀਆ ਕੰਮ ਕਰ ਰਿਹਾ ਜੀ।
ਵਧੀਆ ਕੰਮ ਚੱਲਦਾ ਹੈ?
ਹਾਂ ਹਾਂ
ਹਾਂ, ਥੋੜ੍ਹਾ ਜਿਹਾ ਜੀ,
ਵਧੀਆ ਚੱਲਦਾ ਹੈ।
ਹਾਂ ਜੀ, ਵਧੀਆ ਚੱਲ ਰਿਹਾ ਕੰਮ।
ਥੋੜ੍ਹੀ ਨਰੇਗਾ ਨਹੀਂ ਚੱਲ ਰਹੀ ਥੋੜ੍ਹੀ ਜਿਹੀ।
ਨਰੇਗਾ ਚਲਾਓ ਬਈ ਇਹਨਾਂ ਦਾ। ਨਰੇਗਾ ਕਦੋਂ ਤੱਕ ਚੱਲ ਜਾਣਾ?
ਨਰੇਗਾ ਬਸ ਸਰ, ਹਾਂ ਕੋਸ਼ਿਸ਼ ਹੈ ਮਤਲਬ ਕਿ ਇਸ ਹਫਤੇ ਚਲਾ ਦਾਂਗੇ, ਜਲਦੀ ਚੱਲ ਜੂਗਾ
ਜਲਦੀ ਚੱਲ ਜਾਣਾ ਹੈ? ਜਲਦੀ ਆਇਆ ਬਸ ਨਰੇਗਾ ਵੀ ਚੱਲਣ ਵਾਲਾ ਹੈ। ਵਿਆਹ ਹੋਇਆ ਜੀ ਆਪਣਾ?
ਹਾਂ ਜੀ, ਵਿਆਹ ਹੋਇਆ ਜੀ।
ਕੀ ਕਰਦੇ ਨੇ ਜਵਾਕ?
ਜਵਾਕ ਜੀ ਕੁੜੀਆਂ ਵਿਆਹੀਆਂ ਤੀਆਂ ਆਪਣੇ, ਪੰਜ ਕੁੜੀਆਂ ਤੀਆਂ, ਇੱਕ ਰਹਿੰਦੀ ਹੈ ਬਸ।
ਹਾਂ ਹਾਂ। ਅੱਛਾ, ਤੁਸੀਂ?
ਕਪੈਨਾ ਹਾਂ ਜੀ ਮੁੰਡਾ।
ਹਾਂਜੀ, ਕੰਪੈਨਾਂ ਤੇ ਹੀ।
ਕਪੈਨਾ ਵਾ।
ਅੱਛਾ, ਹੋਰ ਵਧੀਆ ਜ਼ਿੰਦਗੀ ਵਧੀਆ ਚੱਲਦੀ ਆ?
ਹਾਂ ਜੀ। ਹਾਂ ਜੀ, ਵਧੀਆ ਜੀ, ਵਧੀਆ।
ਹੋਰ ਜੀ, ਚਲੋ ਮੈਂ ਉਹ ਇੱਧਰ ਗੱਲ ਕਰਦਾ ਬਾਈ ਤੁਹਾਡੇ ਨਾਲ। ਪਹਿਲਾਂ ਗੱਲ ਕਰਦੇ, ਤੁਸੀਂ ਯੰਗ ਏਜ ਦੇ ਥੋੜੇ ਜਿਹੇ, ਵਿਆਹ ਕਰਾ ਕੇ ਬੰਦੇ ਨੂੰ ਫਾਇਦਾ ਕਿ ਨਹੀਂ ਫਾਇਦਾ?
ਜੀ। ਦੇਖੋ ਜੀ, ਗੱਲ ਐ ਆ ਵੀ ਇਹ ਵੀ ਇੱਕ ਮਤਲਬ ਕਿ ਸਮਾਜ 'ਚ ਰਹਿਣ ਵਾਸਤੇ ਜ਼ਰੂਰੀ ਹੈ, ਠੀਕ ਹੈ ਨਾ?
ਹੂੰ
ਕਿਉਂਕਿ ਦੇਖੋ ਮਾਂ ਬਾਪ ਹੁੰਦੇ ਆ, ਮਾਂ ਬਾਪ ਨੂੰ ਬੜੀ ਆਸ ਹੁੰਦੀ ਹੈ ਵੀ ਸਾਡਾ ਬੱਚਾ ਬੇਟਾ ਹੋਇਆ ਜਾਂ ਬੇਟੀ ਹੋਈ ਆ, ਠੀਕ ਹੈ ਨਾ, ਉਹ ਪੜ੍ਹੇ ਲਿਖੇਗਾ, ਫਿਰ ਚੰਗੇ ਕੰਮ ਕਿਤੇ ਲੱਗੇਗਾ, ਜੋਬ ਲੱਗੇਗਾ, ਅਤੇ ਉਹਦੀ ਫਿਰ ਮੈਰਿਜ ਹੋਣੀ ਆ, ਫਿਰ ਉਹ ਸਾਡੇ ਬੁਢਾਪੇ ਦਾ ਸਹਾਰਾ ਬਣੇਗਾ।
ਹੂੰ
ਜਿਹੜੀ ਕਿ ਮੈਂ ਕਹਿੰਦਾ ਮੈਰਿਜ ਹੈ ਨਾ, ਇਹ ਮਤਲਬ ਕਿ ਕੋਈ ਆਪਾਂ ਨਹੀਂ ਕਹਿ ਸਕਦੇ ਵੀ ਕੋਈ ਨੁਕਸਾਨ ਹੈ ਜਾਂ ਕੋਈ ਚੰਗੀ ਗੱਲ ਨਹੀਂ। ਇਹ ਸਮਾਜ 'ਚ ਵਿਚਰਦਿਆਂ ਮਤਲਬ ਕਿ ਜ਼ਰੂਰੀ ਹੈ ਮਾਂ ਬਾਪ ਦੀ ਸੇਵਾ ਲਈ, ਠੀਕ ਹੈ ਨਾ, ਅਤੇ ਚੰਗੀ ਹੈ।
ਅੱਛਾ, ਇੱਕ ਗੱਲ ਮੈਨੂੰ ਦੱਸੋ ਤੁਸੀਂ ਵੀ ਭਾਜੀ, ਲਵੇ ਆਇਓ, ਕੋਈ ਗੱਲ ਨਹੀਂ, ਅਸੀਂ ਕਿਹੜਾ ਤੁਹਾਡੇ ਡੰਦੀਆਂ ਵੱਢਣੀਆਂ ਯਾਰ। ਅਹ ਇੱਕ ਪਿਓ ਦਾ ਆਪਣੀ ਧੀ ਦੇ ਨਾਲ ਰਿਸ਼ਤਾ ਜ਼ਿਆਦਾ ਗੂੜਾ ਹੁੰਦਾ ਕਿ ਪੁੱਤ ਦੇ ਨਾਲ ਜ਼ਿਆਦਾ ਗੂੜਾ ਹੁੰਦਾ?
ਪਿਓ ਦਾ ਧੀ ਨਾਲ ਵੀ ਰਿਸ਼ਤਾ ਗੂੜਾ ਹੁੰਦਾ ਤੇ ਪੁੱਤ ਨਾਲ ਵੀ ਰਿਸ਼ਤਾ ਗੂੜਾ ਹੁੰਦਾ।
ਧੀ ਨਾਲ ਜ਼ਿਆਦਾ ਹੁੰਦਾ ਜੀ,
ਜ਼ਿਆਦਾ ਗੂੜਾ, ਜ਼ਿਆਦਾ ਗੂੜਾ, ਧੀ ਗੂੜਾ।
ਧੀ ਨਾਲ ਜ਼ਿਆਦਾ ਹੁੰਦਾ ਜੀ, ਧੀ ਨਾਲ ਜ਼ਿਆਦਾ ਹੁੰਦਾ ਜੀ, ਬਹੁਤ ਜ਼ਿਆਦਾ ਜੀ, ਮੈਨੂੰ ਤਾਂ ਬਹੁਤ ਜ਼ਿਆਦਾ ਜੀ।
ਕਿੰਨਾ ਕੁ ਪਿਆਰਾ ਬਾਈ ਧੀ ਦੇ ਨਾਲ ਹੈਗਾ ਹੀ। ਆਪਣੀ ਧੀ ਹੈਗੀ?
ਹਾਂ, ਮੇਰੇ ਲਈ ਬੇਟੀ ਹੈ ਜੀ, ਬੇਟੀ ਹੈਗੀ ਗਿਆਰਾਂ ਸਾਲਾਂ ਦੀ ਮੇਰੀ।
ਕਿੰਨੇ ਸਾਲ ਦੀ ਜੋ ਬੱਚੀ? ਗਿਆਰਾਂ। ਪੜ੍ਹਨੇ ਪੜ੍ਹਨੇ ਜਾਂਦੀ ਹੈ?
ਹਾਂਜੀ, ਪੜ੍ਹਨ ਜਾਂਦੀ ਹੈ ਜੀ।
ਅੱਛਾ,
ਐਤਕੀ ਤਰਾਨਵੇਂ ਪਰਸੈਂਟ ਨੰਬਰ ਲੈ ਗਿਆ ਜੀ ਪੰਜਵੀਂ ਚੋਂ।
ਫਿਰ ਤੇ ਪਾਰਟੀ ਹੋ ਗਈ ਤੁਹਾਡੇ ਕਣੀ।
ਹਾਂਜੀ, ਪਾਲਟੀ ਜੀ, ਪਾਲਟੀ।
ਕਰ ਦੋ ਫਿਰ ਪਾਰਟੀ ਐਤਕੀ ਪਿੰਡ ਦੇ ਵਿੱਚ, ਪਤਾ ਲੱਗ ਜੇ।
ਕੋਈ ਨਹੀਂ, ਕਰਦੇ ਹਾਂ ਜ਼ਰੂਰ, ਕੋਈ ਚੱਕਰ ਨਹੀਂ, ਕਰਦੇ ਹਾਂ।
ਅੱਛਾ ਬਈ ਤੂੰ, ਹਾਂਜੀ, ਇਹ ਤੁਸੀਂ ਇਹ ਕੀ ਕਹਿਣਾ ਚਾਹੋਗੇ, ਜਿੱਦਾਂ ਵੀ ਇਹ ਜੇ ਕੋਈ ਪਹਿਲਾ ਬੱਚਾ ਹੋਵੇ ਤੇ ਬ- ਬਾਈ ਧੀ ਹੋਣੀ ਜ਼ਰੂਰੀ ਹੈ ਕਿ ਨਹੀਂ?
ਬੇਟੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਜੀ ਮੈਂ ਤਾਂ। ਹਾਂਜੀ। ਬੇਟੀ ਉਹ ਹੋਏ ਤਾਂ ਬੇਟੀ ਉਹ ਜ਼ਰੂਰੀ ਹੋਣੀ ਚਾਹੀਦੀ ਜੀ ਬੇਟੀ।
ਅੱਛਾ।
ਬੇਟੀ ਦੇਖੋ ਜੀ, ਮਾਂ ਬਾਪਾਂ ਦਾ ਕਹਿਣਾ ਹੀ ਮੰਨਦੀ ਆ, ਹਜੇ ਬੇਟੇ ਨਹੀਂ ਮੰਨਦੇ।
ਹੂੰ ਹੂੰ
ਬੇਟੀ ਭੱਜ ਗਈ ਜਦ ਆਪਾਂ ਜਾਂਦੇ ਹਾਂ ਬਾਹਰ ਤੋਂ ਪਾਣੀ ਦਾ ਗਲਾਸ ਦੀ ਲੈ ਕੇ ਆਉਂਦੀ ਆ ਜੀ, ਹਜੇ ਬੇਟਾ ਕਹੇਗਾ ਲੈ ਡੈਡੀ ਉਹ ਆਇਆ, ਕੋਈ ਨਹੀਂ।
ਹੂੰ।
ਬੇਟੀ ਪਹਿਲਾਂ ਦਿੰਦੀ ਆ ਜੀ ਪਾਣੀ, ਕੋਈ ਵੀ ਹੈ ਜੀ।
ਅੱਛਾ ਜੀ।
ਹਾਂਜੀ, ਬੇਟੀਆਂ ਬਾਰੇ ਬਹੁਤ ਵਧੀਆ ਜੀ।
ਅ- ਆਪਣੇ ਨਾਲ ਉਹ ਪਿੱਛੇ ਅੰ- ਅੰਕਲ ਬੈਠੇ ਹੋਏ ਨੇ, ਆਪਾਂ ਅੰਕਲ ਵੱਲ ਜਾਂਦੇ ਹਾਂ ਤੇ ਗੱਲਬਾਤ ਕਰਦੇ ਹਾਂ। ਮੈਨੂੰ ਲੱਗਦਾ ਨੀਂਦ ਕੱਢ ਕੇ ਉੱਠੇ ਨੇ। ਆਓ ਜੀ ਆਓ। ਅਹ,
ਨਾ ਨਾ ਕਰਦਾ ਜੀ, ਠੀਕ ਆ, ਵਧੀਆ, ਕੋਈ ਚੱਕਰ ਨਹੀਂ, ਮੁੱਛਾਂ ਵੱਟਦੇ ਰਹੋ।
ਉਹ ਸਹੀ ਸੀਗਾ ਉਹ। ਸਤਿ ਸ਼੍ਰੀ ਅਕਾਲ ਬਾਪੂ, ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ। ਹਾਂ ਠੀਕ।
ਸੁੱਤੇ ਪਏ ਹੋ ਇੱਥੇ ਠੰਡੀ ਠੰਡੀ ਹਵਾ ਦੇ ਵਿੱਚ?
ਹਾਂ ਹਾਂ, ਹਵਾ ਚੱਲਦੀ ਸੀ ਠੰਡੀ ਪੂਰਾ।
ਹੈਂ,
ਆਪਾਂ ਇਹਦੇ ਨਾਲ ਉੱਤੇ।
ਘਰਾਂ ਦਿਲ ਨਹੀਂ ਲੱਗਦਾ ਹੈ?
ਹਾਂ, ਘਰੇ ਵੀ ਪਈ, ਘਰੇ ਵੀ ਵਗ ਜਾਂਦੇ ਆ ਘਰ।
ਨਹੀਂ ਲੱਗਦਾ ਕਿ ਬੇਬੇ ਕੱਢ ਦਿੰਦੀ ਆ ਵੀ ਜਾ ਜਾ ਭੱਜ ਜਾ?
ਹਾਂ, ਉੱਥੇ ਆਰਾਮ ਕਰੋ।
ਹਾਂ, ਲੜਦੀ ਤਾਂ ਨਹੀਂ ਹੈ ਬੇਬੇ?
ਹੋਰ ਉਹ ਲੜਦੀ ਆ ਤਾਂ ਹੀ ਤਾਂ ਘਰੋਂ ਕੱਢਦੀ ਐ।
ਅੱਛਾ, ਫਿਰ ਛੱਡ ਦੇ ਫਿਰ।
ਉਹ ਉਹ ਛੱਡਤੀ, ਹੋਰ ਕੀ, ਆਪਾਂ ਨੇ ਹੁਣ ਫੜ ਰੱਖੀ ਐ।
ਹਾਂ, ਸ਼ਾਮ ਨੂੰ ਘਰਾਂ ਜਾਏਗਾ ਹੈ ਉਹ?
ਆ ਸ਼ਾਮ ਨੂੰ, ਰਾਤ ਨੂੰ।
ਫਿਰ ਘਰਾਂ ਫਿਰ ਫਿਰ ਜਾਏਗਾ, ਇਹ ਲੜੇਗੀ ਗਈ ਸਾਰਾ ਦਿਨ ਬਾਹਰ ਕੱਢੇਗਾ।
ਹਾਂ, ਰਾਤ ਨੂੰ ਨਹੀਂ, ਰਾਤ ਨੂੰ ਨਹੀਂ ਲੜਦੀ।
ਅੱਛਾ, ਦਿਨੇ ਦਿਨੇ ਲੜਦੀ ਰਹਾ।
ਹਾਂ, ਰਾਤ ਨੂੰ ਤਾਂ ਹਾਂ
ਕੇ ਕਹੇ ਕਰਾ?
ਬਸ ਕਹਿਣਾ ਕੀ ਹੈ, ਕਹਿੰਦੀ ਹੁਣ ਦਫੇ ਹੋ ਜਾ, ਰੋਟੀ ਖਾ ਲਈ ਤੈਂ।
ਹੂੰ। ਹਾਂ, ਦੁਪਹਿਰ ਕੀ ਰੋਟੀ ਯਾਰ ਉਰੀ ਆ ਜਾ।
ਹੋਰ ਆ ਦੁਪਹਿਰੇ ਦੀ ਤਾਂ ਵਗ ਜਾਂਗੇ ਹੁਣ।
ਅੱਛਾ, ਮੈਨੂੰ ਲੱਗਿਆ ਉਰੀ ਆ ਜਾ ਰੋਟੀ।
ਹੂੰ। ਨਾ ਉਰੇ ਤਾਂ ਕੀ ਲੋੜ ਹੈ, ਉਰੇ ਤਾਂ ਰੇਤਾ ਪੈਂਦਾ।
ਕਿੰਨੇ ਸਾਲ ਹੋ ਗਏ ਵਿਆਹ ਨੂੰ ਬਾਪੂ?
ਵਿਆਹ ਨੂੰ ਮੇਰੇ ਨੂੰ ਮੈਂ ਸਤਾਈ ਕੁ ਸਾਲ ਦਾ ਹੋਊਂਗਾ ਜਦ, ਬਿਆਸੀ ਸਾਲ ਹੋ ਗਏ, ਦੇਖ ਲਾ ਤੂੰ ਹਿਸਾਬ।
ਹੂੰ। ਅੱਛਾ, ਪੰਜਾਹ ਸਾਲ ਹੋ ਹੀ ਗਏ ਲਗਭਗ।
ਹਾਂ, ਵਿਆਹ ਵਿਆਹ ਹੋ ਗਿਆ।
ਹੂੰ। ਕਿੱਦਾਂ ਦਾ ਰਿਹਾ ਫਿਰ ਸਫ਼ਰ, ਵਧੀਆ ਰਿਹਾ?
ਆਹ ਕੀ ਅੰਤ ਹੈ, ਬਹੁਤ ਢੋਲੇ ਦੀਆਂ ਗਾਈਆਂ ਨੇ
ਅੱਛਾ, ਕਿੱਥਾ ਵਿਆਹ ਹੋਇਆ ਤਾ ਆਪਣਾ?
ਲੰਘ ਚ।
ਲੰਗ।
ਹਾਂ
ਕਿਤਨਾ ਗਿਆ ਤਾ ਬਰਾਤ ਮਾ, ਕਿੱਤਾ ਲੈ ਕੇ ਗਏ ਤੇ ਬਰਾਤ?
ਆ ਬਸ ਬੱਸ ਲੈ ਗਏ ਤੇ ਬਾਜਾ ਤੀ ਕਿਰਾ ਬੱਲਾਂ ਦਾ।
ਹਾਂ। ਹਾਂ। ਹਾਂ।
ਹਾਂ, ਬਸ ਫਿਰ ਪਾਤੀਆਂ ਧੁੰਮਾਂ ਲੰਗ ਚ।
ਹਾਂ।
ਕਹਿੰਦੇ ਹਾਂ ਇਹੋ ਜਿਹਾ ਜੱਟ ਨਹੀਂ ਆਉਣਾ।
ਅੱਛਾ।
ਹਾਂ, ਪਰ ਜਦ ਬਰਾਤ ਰੋਟੀ ਖਾਣ ਜਾਂਦੀ ਹੁੰਦੀ ਸੀ ਨਾ, ਨਚਾਰ ਨੱਚਦਾ ਹੁੰਦਾ ਸੀ।
ਹਾਂ।
ਮੇਰਾ ਬਾਪ ਕਹਿੰਦਾ ਮੈਂ ਨਹੀਂ ਜਾਂਦਾ ਸੀ, ਜੋ ਨਚਾਰ ਨਹੀਂ ਬਣਨ ਦਿਆ ਸੀ।
ਹੂੰ। ਹੂੰ। ਹੂੰ।
ਮੰਨ ਗਏ ਲੰਘਦੇ ਵੀ ਹਾਂ, ਇਹੋ ਜਿਹਾ ਜੱਟ ਨਹੀਂ ਅੱਜ ਤੱਕ ਆਇਆ ਲੰਘ ਚ।
ਹੂੰ ਹੂੰ।
ਹਾਂ।
ਆਪਣੇ ਜਵਾਕ ਕਿੰਨੇ ਕਾ?
ਜਵਾਕ ਤਾਂ ਦੋ ਤਿੰਨ ਕੁ ਨੇ।
ਹਾਂ, ਕੀ ਕਰੇ ਕਰਾਂ?
ਉਹ ਖੇਤੀ ਕਰਦੇ ਨੇ।
ਅੱਛਾ, ਪੜ੍ਹੇ ਕਿੰਨਾ ਬਾਪੂ?
ਹਾਂ। ਮੈਂ ਮੈਂ ਤਾਂ ਅਨਪੜ੍ਹ ਹਾਂ।
ਅੱਛਾ, ਆਜ਼ਾਦੀ ਦੇ ਪਹਿਲਾਂ ਦੇ ਜੰਮ ਉਰਾ ਹੀ ਹੋਈ ਆ ਆਪਣੀ?
ਹਾਂ। ਹਾਂ।
ਕਿਸ ਤਰ੍ਹਾਂ ਦਾ ਪਿੰਡ ਰਿਹਾ ਫਿਰ ਉਦੋਂ ਤੱਕ ਹੁਣ ਤੱਕ ਦਾ?
ਕੀ ਅੰਤਰ ਹੈ, ਬਹੁਤ ਵਧੀਆ ਰਿਹਾ।
ਆੜੀ ਊੜੀ ਕਿਸ ਤਰ੍ਹਾਂ?
ਆੜੀ ਆੜੀ ਵੀ ਜੇ ਟਾਈਮ ਟਾਈਮ ਨਾਲ ਚੱਲਦੇ ਰਹੇ ਨੇ, ਆੜੀਆਂ ਵੀ ਬਥੇਰੀਆਂ ਪਈਆਂ ਬਥੇਰੀਆਂ।
ਅੱਛਾ, ਕੋਈ ਯਾਰ ਦੋਸਤ ਖਾਸ ਹੀ ਹੈਗਾ?
ਬਸ ਹੁਣ ਕੋਈ ਨਹੀਂ ਹੈਗਾ ਮੇਰੇ, ਮੈਥੋਂ ਬੜੇ ਤਾਂ ਹੈਗੇ, ਆੜੀ ਊੜੀ ਕੋਈ ਨਹੀਂ ਰਿਹਾ।
ਹਾਂ ਹਾਂ।
ਹਾਂ।
ਛੋਟੇ ਹੁੰਦੇ ਕੀ ਕੁਛ ਕਰਦੇ ਹੋਆਂ ਤੇ ਟੋਬਿਆਂ ਮਾ ਨਹਾਣਾ ਨੂਣਾ?
ਉਹ ਟੋਬਿਆਂ 'ਚ ਨਹਾਉਣਾ, ਖੂਹਾਂ 'ਚ ਛਾਲਾਂ ਮਾਰ ਮਾਰ ਕੇ।
ਹੂੰ।
ਪਿੰਡ ਵੈਸਾ ਬਰਸਟ ਆ, ਪਹਿਲਾਂ ਮੈਂ ਬਰਸਟ ਰਹਿੰਦਾ ਸੀ।
ਅੱਛਾ, ਬਰਸਟ ਕੇ ਆਵਾਂ, ਬਰਸਟ ਤੇ ਉਰਾ ਆ ਗਏ।
ਹਾਂ ਹਾਂ, ਫਿਰ ਉਰੇ ਆ ਗਏ, ਉਰੇ ਮੇਰੇ ਨਾਨਕੇ ਤੇ ਨਾਨਕਿਆਂ ਦੀ।
ਅੱਛਾ। ਹੂੰ। ਫਿਰ ਉਰੀ ਰਹਿائش ਕਰ ਲਈ ਹੈ?
ਹਾਂ, ਹੋਰ ਉਰੀ ਉਹ ਕੋਠੀਆਂ ਦੇ ਸਾਹਮਣੇ ਜਿਹੜੀਆਂ ਬਾਹਰ ਨੇ ਜਿਹੜੀਆਂ।
ਅੱਛਾ, ਉਹ ਸਾਹਮਣੇ ਪਿੱਛ- ਠੀਕ ਆ। ਫਿਰ ਚਾਹ ਅੱਜ ਧਾਰੇ ਕਰੀ ਮਾਰੀ?
ਹੈਂ?
ਚਾਹ ਮਾਰੀ?
ਚਾਹ ਚਾਹ ਪੀ ਲਓ, ਚਲੋ ਚਲੋ।
ਹੋਰ ਚਾਹ ਅੱਜ ਧਾਰੇ ਕਰੀ। ਬੇਬੇ ਤੋਂ ਨਹੀਂ ਲੜਦੀ ਹੈ ਵੀ ਕਿੱਧਰ ਦੇ ਬੰਦੇ ਇਕੱਠੇ ਲ
ਉਹ ਤਾਂ ਲੜੂਗੀ ਹੋਈ, ਆਪਾਂ ਕਰ ਲਾਂਗੇ ਆਪੇ ਆਪੇ ਕਰ।
ਹਾਂ, ਉਹ ਕਿੱਧਰੇ ਕਹੀ ਕਿੱਧਰ ਤੇ ਇਕੱਠੇ ਕਰ ਲਿਆ ਜੋ।
ਉਹ ਤੂੰ ਹੀ ਕਰ ਲਾ ਪਿਆ ਦੇ। ਪਹਿਲਾਂ ਇੱਕ ਇੱਕ ਆ ਗਿਆ ਉਹ ਦਵਾਈ ਜੀ ਵੇਚਣ ਵਾਲਾ ਧੜਕੀ, ਉਹ ਅੱਠ ਅੱਠ ਕੁ ਵਜੇ।
ਹੂੰ ਜੀ ਹਾਂ। ਹੂੰ
ਉਹ ਮਹਾ ਭਾਈ ਤੁਹਾਡੇ ਵਰਗਾ, ਇਹਦੇ ਵਰਗਾ।
ਹੂੰ
ਮਹਾ ਚਾਹ ਪੀਣੀ ਆ ਭਾਈ, ਇੱਧਰ ਦਾ ਸੀ ਜੜੇਬੇ ਤੋਂ ਪਰਾਂ ਦਾ।
ਹੂੰ। ਠੀਕ ਆ।
ਹਾਂ, ਕਹਿੰਦਾ ਪੀ ਲਾ।
ਕੀ ਕਹੀਦਾ ਉਹ? ਹਾਂ।
ਹਾਂ, ਫਿਰ ਮਹਾ ਚਾਹ ਬਣਾ ਦੇ ਇੱਕ ਬੰਦੇ ਦੀ।
ਹੂੰ
ਕਹਿੰਦੀ ਮੇਰੇ ਤੋਂ ਨਹੀਂ ਬਣਦਾ, ਤੂੰ ਹੀ ਬਣਾ ਲਾ।
ਹੂੰ।
ਬਸ ਫਿਰ ਆਪਾਂ ਨੇ ਬਣਾ ਲਈ।
ਪਿਆਰ ਨਹੀਂ ਕਰਦਾ ਹੈ ਫਿਰ ਬੇਬੇ ਵਾਲਾ?
ਉਹ ਘੱਟ ਕਰਦੀ ਆ।
ਤਾਂ ਤੋਂ ਕਰਾਂ।
ਉਹ ਪਹਿਲਾਂ ਪਹਿਲਾਂ ਮੈਂ ਹੁਣ ਕੀ ਕਰੂੰਗਾ ਫਿਰ ਜਦ ਉਹ ਨਹੀਂ ਕਰਦੀ।
ਹਾਂ, ਪਹਿਲਾਂ ਤੋਂ ਕਰੇ ਕਰਾਂ ਤੇ
ਹੋਰ ਉਹ ਪਹਿਲਾਂ ਤਾਂ ਫਿਰ ਤਾਂ ਹੀ ਤਾਂ ਜਵਾਕ ਜੰਮੇ ਨੇ।
ਨੂੰ ਕਹਿ ਦੋ ਮਾੜੇ ਸਾਰੇ ਦਰਸ਼ਕਾਂ ਨੂੰ ਵੀ ਭਾਈ ਮਾਰਾ ਸਾਰਾ ਸ਼ੋਅ ਦੇਖ ਲਿਆ ਕਰੋ। ਕਹਿ ਦੋ, ਕਹਿ ਦੋ, ਕਹਿ ਵੀ ਮੇਰਾ ਸ਼ੋਅ
ਹਾਂ, ਮੇਰਾ ਸ਼ੋਅ ਭਾਈ ਦੇਖ ਲਿਆ ਕਰੋ ਜਦ ਮਰ pindo pind.
pindo pind ਸਾਰੇ ਜਣੇ ਕਿਸ ਤਰ੍ਹਾਂ ਲੱਗਿਆ ਮੈਨੂੰ ਜਰੂਰ ਕਮੈਂਟਾਂ 'ਮਾ ਦੱਸ ਦਿਓ, ਕਹਿ ਮੈਨੂੰ ਦੱਸ ਵੀ ਦਿਓ।
ਹਾਂ ਬਸ ਬਸ। ਆਹੋ ਹਾਂ, ਮੈਨੂੰ ਦੱਸ ਦਿਓ।
ਧੰਨਵਾਦ ਜੋ ਕੈਮਰਾਮੈਨ ਕਾ ਕਹਿ ਕਰ ਦੋ, ਧੰਨਵਾਦ ਕਰ ਦੋ ਕੈਮਰਾਮੈਨ ਗੁਰਪ੍ਰੀਤ ਕਾ।
ਹਾਂ, ਅੱਛਾ, ਧੰਨਵਾਦ ਭਾਈ ਤੇਰਾ। ਹਾਂ, ਉਰੇ ਆ ਗੁਰਪ੍ਰੀਤ ਦਾ ਉਰੇ ਆ ਕੇ ਸਾਡੀਆਂ ਫੋਟੋਆਂ ਖਿੱਚ ਕੇ ਲੈ ਗਿਆ।
ਹਾਂ,
ਹੋਰ ਧੰਨਵਾਦ।
ਵਧੀਆ ਲੱਗਿਆ ਗੱਲਬਾਤ ਕਰਕਾ।
ਆਹ ਬਹੁਤ ਵਧੀਆ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ,
ਆ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।
ਹਾਂ, ਧੰਨਵਾਦ।
ਭੱਟੀਆਂ ਪਿੰਡ ਦੇ ਵਿੱਚ ਅੱਜ ਅਸੀਂ ਪਹੁੰਚੇ ਜੀ, ਬੜਾ ਘੈਂਟ ਸ਼ੋਅ ਲੱਗਿਆ, ਬੜਾ ਵਧੀਆ ਮਾਹੌਲ ਸੀਗਾ ਪਿੰਡ ਦਾ ਤੇ ਬੜਾ ਵਧੀਆ ਸਲੂਕ ਸੀਗਾ ਸਾਰੇ ਪਿੰਡ ਵਾਸੀਆਂ ਦਾ। ਤੁਹਾਨੂੰ ਕਿੱਦਾਂ ਦਾ ਲੱਗਿਆ ਅੱਜ ਦਾ ਸ਼ੋਅ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ajay billa, ਧੰਨਵਾਦ, ਸਤਿ ਸ਼੍ਰੀ ਅਕਾਲ।